ਭਾਜੀ ਮੇਰਾ ਨਾਮ ਜਗENDER ਸਿੰਘ ਹੈ ਤੇ ਇਹ ਸਾਡਾ ਦਰੰਗ ਲਾਗਾ ਤੇ ਸੰਘੋਰ ਦਾ ਰਕਬਾ ਹੈਗਾ ਤੇ ਸਾਡੀ ਇੱਥੇ ਸੰਘੋਰ ਤੇ ਸਲਾਮਪੁਰ ਦਾ ਰਕਬਾ ਸਾਂਝਾ ਸਾਡੀ ਇੱਥੇ ਜ਼ਮੀਨ ਪੈਂਦੀ ਹੈ ਤੇ ਇੱਥੇ ਰਾਤ ਨੂੰ ਮਤਲਬ ਪਿਛਲੀ ਵਾਰੀ ਵੀ ਹਰ ਜਦੋਂ ਸੀਜ਼ਨ ਆਂਦਾ ਤੇ ਇਹੀ ਕੰਮ ਹੁੰਦਾ ਹੈ ਤੇ ਅੱਜ ਕੀ ਵੀ ਰਾਤ ਨੂੰ ਚੋਰ ਭੇਜ ਨੇ ਇੱਥੇ ਤੇ ਤਕਰੀਬਨ 8 ਤੋਂ 10 ਮੋਟਰਾਂ ਜਿਹੜੀਆਂ ਉਹ ਖੋਲ ਕੇ ਲੈ ਗਏ ਨੇ ਤੇ ਤਾਰਾਂ ਵੀ ਕੱਢ ਕੇ ਲੈ ਗਏ ਨੇ ਤੇ ਉਹ ਅਸੀਂ ਜਦੋਂ ਸਵੇਰੇ ਆਪਾਂ ਆਪਣੇ ਪੈਲੀਆਂ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਆਏ ਆ ਤੇ ਆਪਣਾ ਇੱਥੇ ਦੇਖਿਆ ਤੁਹਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਪਿਆ ਆ ਤੇ ਅਸੀਂ ਹੁਣ ਪ੍ਰਸ਼ਾਸਨ ਦੇ ਅੱਗੇ ਵੀ ਗੁਹਾਰ ਲਾਈ ਆ ਤੇ ਐਸਐਚਓ ਸਾਹਿਬ ਨੇ ਸਾਡੀ ਗੱਲ ਹੋਈ ਇਹਨਾਂ ਨੇਾਨੂੰ ਭਰੋਸਾ ਦਿੱਤਾ ਆ ਕਿ ਅਸੀਂ ਤੁਹਾਡੇ ਜਿਹੜੀ ਹੈ ਇਸ ਕੰਮ ਵਿੱਚ ਪੂਰਾ ਸਹਿਯੋਗ ਕਰਾਂਗੇ ਤੇ ਅੱਗੇ ਦੇਖੋ ਨੂੰ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਸਾਨੂੰ ਵੀ ਪ੍ਰਸ਼ਾਸਨ ਦੇ ਭਰੋਸਾ ਹੈ ਕਿ ਤੁਹਾਡਾ ਉਹ ਸਹਿਯੋਗ ਕਰਨਗੇ ਬਾਕੀ ਇਹਨਾਂ ਚੋਰਾਂ ਤੇ ਜਿਹੜੀ ਹੈ ਠੱਲ ਪਾਈ ਜਾਏ ਹੁਣ ਕਿਸੇ ਜ਼ਿਮੀਦਾਰ ਦਾ ਕਿੱਲਾ ਆ ਕਿਸੇ ਦੀ ਦੋ ਕਿੱਲੇ ਜ਼ਮੀਨ ਆ ਤੇ 40 45000 ਤੋਂ ਮੋਟਰ ਘਟਨੀ ਆਂਦੀ ਤੇ ਜੇ ਅੱਜ ਆਪਾਂ ਨਵੀਂ ਮੋਟਰ ਫਿੱਟ ਕਰ ਦਈਏ ਤੇ ਸਾਨੂੰ ਇਹ ਭਰੋਸਾ ਨਹੀਂ ਆ ਇਹ ਡਰ ਮੰਨ ਦੇ ਵਿੱਚ ਆ ਕਿ ਸਵੇਰੇ ਫੇਰ ਸਾਡੀ ਮੋਟਰ ਲੱਤ ਜੇ ਤੇ ਅਸੀਂ ਇਸ ਪ੍ਰਭਾਈ ਨੂੰ ਕਿੱਦਾਂ ਪੂਰੀ ਕਰੀਏ ਤੋਂ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆਂ ਰਿਕਵੈਸਟ ਕਰਦੇ ਆਂ ਕਿ ਸਾਡਾ ਪੂਰੇ ਤੋਂ ਪੂਰਾ ਜਿਹੜਾ ਸਹਿਯੋਗ ਦਿੱਤਾ ਸੀ ਪਹਿਲਾਂ ਇੱਕ ਬਹਿਰਾਮਪੁਰ ਦੇ ਵਿੱਚ ਵੀ ਘਟਨਾ ਹੋਈ ਆ ਜਿੱਥੇ 8 ਤੋਂ 10 ਮੋਟਰਾਂ ਕਿਹੜੀਆਂ ਆਂਦੀਆਂ ਜ਼ਿਮੀਦਾਰੀਆਂ ਦੀਆਂ ਖੋਲੀਆਂ ਗਈਆਂ ਇਹ ਇੱਕ ਪੂਰਾ ਗੈਂਗ ਆ ਜਿਹੜਾ ਅੱਜ ਇਸ ਸਾਈਡ ਤੇ ਕੰਮ ਕਰਦਾ ਫਿਰ 5 ਦਿਨ ਬਾਅਦ ਦੂਸਰੀ ਸਾਈਡ ਤੇ ਕੰਮ ਕਰਦਾ ਤੇ ਇਹ ਗੈਂਗਰ ਆ ਲਿਆ ਆ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਗੈਂਗ ਦੇ ਉੱਤੇ ਜਿਹੜੀ ਆ ਉਹ ਨਾਥ ਪਾਈ ਜਾਏ ਤੇ ਤਾਂ ਜੋ ਇਹੋ ਜਿਹੀ ਅੱਗੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਘਟਣ ਇਹ ਜੀ ਦਰੰਗਲੇ ਬਲਾਕ ਦੇ ਅੰਡਰ ਇਸਲਾਮਪੁਰ ਔਰ ਸੁੰਗੋੜ ਦਾ ਰਕਬਾ ਪਿੰਡ ਹੈ ਇਥੇ ਪਹਿਲੇ ਹੀ ਨੇੜਲੇ ਪਿੰਡਾਂ ਦੇ ਵਿੱਚ ਚੋਰੀਆਂ ਹੋਈਆਂ ਆ ਆਈ ਸੀਜ਼ਨ ਇਥੇ ਇਹਨਾਂ ਦਿਨਾਂ ਦੇ ਵਿੱਚ ਚੋਰੀ ਕਰਦੇ ਆ ਇਹ ਕੋਈ ਵੱਡੇ ਗਰੋ ਪੱਕੇ ਗਰੋ ਨੇ ਥੋੜੇ ਦਿਨ ਪਹਿਲਾਂ ਬ੍ਰਹਮਪੁਰ ਵੱਲ ਇਹ ਕਾਂਡ ਹੋਇਆ ਉਸ ਤੋਂ ਬਾਅਦ ਹੁਣ ਛੋਟੇ ਛੋਟੇ ਜ਼ਿਮੀਦਾਰ ਕਿਸ ਦੀ ਕਿੱਲਾ ਕਿਸ ਦੀ ਦੋ ਕਿੱਲੇ ਪੈ ਲਈ ਆ ਉਹਨੇ ਦੀ ਫਸਲ ਨਹੀਂ ਨਿਕਲਣੀ ਜਿੰਨੇ ਦੀਆਂ ਮੋਟਰਾਂ ਚੋਰੀ ਹੋ ਜਾਂਦੀ ਆ ਆਈ ਸੀਜ਼ਨ ਹੁਣ ਇਹਨਾਂ ਨੇ ਦੇਖੋ ਪਨੀਰੀਆਂ ਬਨੋਰੀਆਂ ਵੇਝੀਆਂ ਤੇ ਚੋਰ ਮੋਟਰ ਖੋਲ ਕੇ ਲੈ ਗਏ ਤੇ ਪਨੀਰੀਆਂ ਸੋਕਰੀਆਂ ਕਿਦਾਂ ਨੇ ਮੋਟਰ ਖਰੀਦਣਗੇ ਤੇ ਕਿਦਾਂ ਪਨੀਰੀ ਨੂੰ ਪਾਣੀ ਮਿਲੇਗਾ ਆਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਇਹ ਇਹ ਜੋ ਗਰੋ ਨੇ ਇਹਨਾਂ ਦੇ ਉੱਤੇ ਨਕੀਲ ਕਸੀ ਜਾਏ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਤੇ ਥੋੜੀ ਸਖਤੀ ਕੀਤੀ ਜਿਨ੍ਹਾਂ ਤੇ ਸ਼ੱਕੀਆ ਬੰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਏ ਤੇ ਇਹ ਵੀ ਚੋਰੀ ਫੜੀ ਜਾ ਸਕਦੀ ਹੈ ਅਗਰ ਪ੍ਰਸ਼ਾਸਨ ਪੂਰਾ ਸਹਿਯੋਗ ਦਵੇ ਤੇ ਧੰਨਵਾਦ ਬਲਜੀਤ ਸਿੰਘ ਮੇਰਾ ਨਾਮ ਆ ਪਿੰਡ ਸੰਘੋਰ ਦਾ ਮੈਂ ਵਸਿਆ ਹਾ ਸਾਡੀ ਵੀ ਮੋਟਰ ਇਹਨਾਂ ਨਾਲ ਹੀ ਖੁੱਲੀ ਆ ਤੇ ਉਹਨਾਂ ਮੋਟਰ ਦੇ ਨਾਲ ਜੋ ਸਮਾਨ ਹੀ ਮੋਟਰ ਅੰਦਰ ਪਿਆ ਸਾਰਾ ਲੈ ਗਿਆ ਤੇ ਨਾਲ ਉਹ ਤੁਹਾਡੇ ਸਾਹਮਣੇ ਹੀ ਆ ਤੁਸੀਂ ਦੇਖ ਹੀ ਲਿਆ ਜੋ ਵੀ ਆ ਸਾਡੇ ਪ੍ਰਸ਼ਾਸਨ ਸਾਹਿਬ ਨੂੰ ਇਹ ਮੰਗ ਕਰਨੀਆਂ ਕਿ ਸਾਡਾ ਸੰਯੋਗ ਕੀਤਾ ਜਾਏ ਮੋਚੋੜਾਂ ਨੂੰ ਫੜਿਆ ਜਾਏ ਤੇ ਜੋ ਕਾਰਵਾਈ ਬੰਦੇ ਨੇ ਕਾਰਵਾਈ ਕੀਤੀ ਹੈ